ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਦਾਦੀ ਮਾਂ।
ਸਤਨਾਮ ਵਾਹਿਗੁਰੂ। ਹੈਂ ਪੁੱਤ? ਹੈਂ?
ਦਾਦੀ ਮਾਂ।
ਹਾਂ, ਆ ਗਈ ਓ, ਤੂੰ ਆ ਗਈ, ਕੋਠੇ ਤੇ ਆ ਗਈ।
ਹੋਰ ਦਾਦੀ ਮਾਂ, ਨੀਚੇ ਤਾਂ ਮੇਰਾ ਤੇਰੇ ਬਿਨਾਂ ਕਦੇ ਜੀ ਨਹੀਂ ਲੱਗਦਾ।
ਲੈ।
ਹੋਰ ਕੀ, ਮੈਨੂੰ ਤਾਂ ਤੇਰੇ ਇੰਨਾ ਮੋਹ ਪੈ ਗਿਆ ਤੇਰੇ ਨਾਲ, ਹੁਣ ਕੀ ਦੱਸਾਂ ਮੈਂ।
ਲੈ।
ਹੋਰ ਮੈਨੂੰ ਤਾਂ ਤੇਰੇ ਲਵੇ ਹੀ ਨੀਂਦ ਆਊ, ਨੀਚੇ ਤਾਂ ਮੇਰਾ ਜਮੀ ਜੀ ਨਹੀਂ ਲੱਗਦਾ।
ਅੱਛਾ।
ਨਾਲੇ ਤੈਨੂੰ ਪਤਾ ਤਾਂ ਹੈਗਾ ਮੰਮੀ ਦਾ।
ਹਾਂ।
ਨਾਲੇ ਡੈਡੀ ਦਾ।
ਹਾਂ।
ਕੱਲ ਤਾਂ ਉਹ ਫੋਨ ਦੇਖ ਰਹੇ ਸੀਗੇ।
ਹਾਂ।
ਅੱਜ ਤਾਂ ਉਹ ਜਿੱਦੀ ਪਏ।
ਲੈ।
ਹੋਰ ਮੈਂ ਕਿਹਾ ਜਾਓ ਜਿੱਦ ਲੋ, ਮੈਂ ਤਾਂ ਉੱਤੇ ਆ ਗਈ ਤੇਰੇ ਲਵੇ।
ਵਧੀਆ, ਜਵਾਕਾਂ ਦੇ ਸਾਹਮਣੇ ਨਹੀਂ ਜਿੱਦਣਾ ਚਾਹੀਦਾ, ਉਹ ਤਾਂ ਊਈਂ ਜਿੱਦਣ ਲੱਗ ਜਾਂਦੇ ਨੇ ਤੇਰੇ ਸਾਹਮਣੇ। ਅੱਛਾ, ਆ ਕੀ ਚੱਕ ਲਈ?
ਇਹ ਤਾਂ ਨਾਨੀ, ਦਾਦੀ, ਲੈਂਪ ਆ, ਇੰਨਾ ਹਨੇਰਾ ਹੋ ਗਿਆ, ਤੂੰ ਇੰਨੇ ਹਨੇਰੇ 'ਚ ਬੈਠੀ ਹੈਗੀ।
ਫਿਰ ਕੀ ਤੀ ਪੁੱਤ, ਲੈਂਪ ਲਾ ਕੇ ਤਾਂ ਮੱਛਰ ਆ ਜਾਊਗਾ ਕੋਠੇ ਤੇ।
ਨਾ।
ਲੈ, ਲੈਂਪ ਲਾ ਕੇ ਤਾਂ ਪੁੱਤ ਮੱਛਰ ਆ ਜਾਂਦਾ ਹੁੰਦਾ। ਚੱਲ ਕੋਈ ਨੀ, ਲਾ ਲਈ, ਫਿਰ ਲਾ ਲਈ। ਹੋਰ ਆ ਕੀ ਹੈ ਪੁੱਤ?
ਦਾਦੀ, ਇਹ ਕਛੂਆ।
ਨਹੀਂ, ਇਹ ਤਾਂ ਬਾਹਲਾ ਸੋਹਣਾ ਚੱਕੀ ਫਿਰਦੀ ਐ ਤੂੰ, ਕਿੱਥੋਂ ਲਈ ਆ?
ਇਹ ਮੰਮੀ ਲੈ ਕੇ ਆਈ ਸੀ।
ਕਿੱਥੋਂ?
ਐ ਨਹੀਂ ਪਤਾ ਕਿੱਥੋਂ, ਬਸ ਲੈ ਕੇ ਆਈ ਸੀ, ਮੈਨੂੰ ਦਿਖਾਤਾ।
ਇਹ ਕਾਹਦੇ ਵਾਸਤੇ ਲਈ ਐ? ਨੀ ਸੋਹਣਾ। ਨਹੀਂ, ਇਹ ਤਾਂ ਲਾਈਟ ਲਾ ਕੇ ਦਿਖਾ ਮੈਨੂੰ, ਦਿਖਦਾ ਨਹੀਂ ਅੱਖਾਂ ਤੋਂ ਚੱਜ ਨਾਲ।
ਇੱਕ ਮਿੰਟ।
ਖੜ ਜਾ।
ਆ ਦੇਖ।
ਹਾਂ ਕੁੜੇ, ਇਹ ਤਾਂ ਬਾਹਲਾ ਹੀ ਸੋਹਣਾ ਚਿੱਟਾ ਚਿੱਟਾ ਪਿਆ ਕੰਚ ਦਾ ਨਾ।
ਹਾਂ।
ਇਹ ਕਾਹਦੇ ਵਾਸਤੇ ਲਈ ਤੇਰੀ ਮੰਮੀ?
ਇਹਦੇ ਨਾਲ ਕਹਿੰਦੇ ਨੇ ਘਰ 'ਚ ਨਾ ਪੈਸੇ ਆਉਂਦੇ ਨੇ, ਸੁਣਿਆ ਸੀ ਮੈਂ ਮੰਮੀ ਤੋਂ।
ਲੈ।
ਨਾਲੇ ਘਰ 'ਚ ਰੱਖਿਆ ਵਧੀਆ ਹੁੰਦਾ, ਬਰਕਤ ਹੁੰਦੀ ਆ।
ਫਿਰ ਤੂੰ ਉੱਪਰ ਕਾਹਤੋਂ ਚੱਕ ਲਈ? ਹੈਂ?
ਇਹ ਤਾਂ ਮੈਂ ਊਂ ਤੈਨੂੰ ਦਿਖਾਉਣ ਵਾਸਤੇ ਚੱਕ ਲਈ।
ਅੱਛਾ, ਚੱਲ ਬਹੁਤ ਸੋਹਣਾ ਇਹ ਤਾਂ ਹਨਾ, ਕਛੂਆ ਜਿਹਾ ਬਾਹਲਾ ਸੋਹਣਾ ਭਾਈ।
ਹਾਂ।
ਹਾਂ, ਲੈ ਇਹਨੂੰ ਭੰਨ ਨਾ ਦਈਂ, ਫਿਰ ਤੇਰੀ ਮੰਮੀ ਗਾਲਾਂ ਦਊਗੀ। ਹੋਰ ਸੁਣਾ, ਹੋਰ ਗੱਲ ਕੋਈ ਸੁਣਾ ਦੇ ਚੰਗਾ ਮੈਨੂੰ ਅੱਜ ਤੇਰੀ ਕੋਈ।
ਮੈਂ ਕੀ ਸੁਣਾਵਾਂ?
ਮੈਡਲ ਵਾਲੀ ਗੱਲ ਸਮਝ ਆ ਗਈ, ਰਾਤ ਸਮਝਾਈ ਤੀ ਜਿਹੜੀ?
ਹਾਂ ਦਾਦੀ, ਉਹ ਤਾਂ ਮੈਨੂੰ ਪੂਰੀ ਸਮਝ ਆ ਗਈ ਸੀ।
ਪੂਰੀ ਪੁੱਤ ਤੈਨੂੰ ਕਿੱਥੋਂ ਸਮਝ ਆ ਗਈ ਤੀ? ਤੂੰ ਤਾਂ ਸੌ ਗਈ ਤੀ ਪਿੱਛੋਂ ਦਾ।
ਦਾਦੀ, ਹੁਣ ਮੈਂ ਕੀ ਕਰਾਂ, ਤੇਰੀਆਂ ਕਹਾਣੀਆਂ ਹੀ ਇੰਨੀਆਂ ਵਧੀਆ ਹੁੰਦੀਆਂ ਨੇ ਕਿ ਉਹ ਤਾਂ ਮੈਨੂੰ ਨੀਂਦ ਹੀ ਲਿਆ ਦਿੰਦੀਆਂ ਨੇ ਇੱਕ ਮਿੰਟ ਚ ਸੁਣਦੇ ਹੀ। ਮੈਨੂੰ ਤਾਂ ਉਬਾਸੀਆਂ ਹੀ ਆਉਣ ਲੱਗ ਜਾਂਦੀਆਂ ਨੇ ਤੇਰੀਆਂ ਕਹਾਣੀਆਂ ਸੁਣ ਕੇ।
ਅੱਛਾ, ਚੱਲ ਕੋਈ ਨੀ।
ਅੱਜ ਵੀ ਤੂੰ ਮੈਨੂੰ ਕਹਾਣੀ ਸੁਣਾ ਦੇ।
ਕਹਾਣੀ ਸੁਣਾਵਾਂ?
ਹੋਰ।
ਪੁੱਤ, ਕਿੱਥੇ ਮੈਂ ਸੁਣਾਵਾਂ ਕਹਾਣੀ? ਸੁਣਾ ਦੂੰਗੀ, ਕੋਈ ਨੀ। ਹੋਰ?
ਦਾਦੀ। ਆਪਣੀਆਂ ਵੀਡੀਓ ਨੂੰ ਕੋਈ ਪ੍ਰਮੋਟ ਕਰਦੇ ਜੇ।
ਉਹ ਕਿਵੇਂ? ਕੀ ਪ੍ਰਮੋਟ? ਪ੍ਰਮੋਟ? ਕੀ ਕਹੀ ਜਾਨੀ ਆ?
ਜੇ ਆਪਣੀਆਂ ਵੀਡੀਓ ਨੂੰ ਕੋਈ ਪ੍ਰਮੋਟ ਕਰਦੇ।
ਪ੍ਰਮੋਟ? ਨਹੀਂ, ਪ੍ਰਮੋਟ ਆਪਾਂ ਕਿਉਂ ਕਿਸੇ ਦੀ ਕਰਾਉਣੀ ਆ?
ਨਾ ਦਾਦੀ, ਮਤਲਬ ਜੇ ਆਪਣੀਆਂ ਵੀਡੀਓ ਨੂੰ ਕੋਈ ਦੇਖ ਲੇ, ਵੱਧ ਜਾਣੇ।
ਨਹੀਂ, ਦੇਖਣ ਨਾ ਦੇਖਣ ਦਾਦੇ ਮਘਾਉਣਾ, ਆਪਾਂ ਤਾਂ ਆਪਦਾ ਤੈਨੂੰ ਮੈਂ ਕਹਾਣੀ ਸੁਣਾ ਕੇ ਸੁਣਾ ਦਾਨੀ ਆ ਨਾ ਰੋਜ਼।
ਹਾਂ।
ਬਸ ਆਪਾਂ ਕਿਸੇ ਤੋਂ ਕੀ ਲੈਣਾ। ਚੱਲ।
ਹਾਂ।
ਲੈ ਤੂੰ ਪੈ ਨੇ, ਮੈਂ ਤੈਨੂੰ ਫਿਰ ਸੁਣਾਉਂਗੀ। ਤੈਨੂੰ ਕੱਛੂ ਐਸੇ ਦੀ ਨਾ ਸੁਣਾਦਾਂ, ਕੱਛੂ ਦੀ ਨਹੀਂ, ਮੇਰੇ ਕੱਛੂ ਦੀ ਯਾਦ ਆ। ਕੱਛੂ ਤੇ ਖਰਗੋਸ਼ ਵਾਲੀ ਸੁਣਾਦਾਂ?
ਉਹ ਤਾਂ ਮੈਂ ਸੁਣੀ ਹੋਈ ਆ ਸਕੂਲ 'ਚ, ਪਤਾ ਕਿਵੇਂ ਹੁੰਦੀ ਆਗੀ? ਮੈਂ ਹੀ ਦੱਸ ਦਿੰਨੀ ਆ। ਜਿਹੜਾ ਕੱਛੂਆ ਹੁੰਦਾ ਉਹ ਜਿੱਤ ਜਾਂਦਾ, ਖਰਗੋਸ਼ ਪਿੱਛੇ ਰਹਿ ਜਾਂਦਾ ਗਾ।
ਹਾਂ, ਉਵੇਂ ਆ ਬਈ।
ਫੇਰ ਮੈਂ ਤਾਂ ਤੂੰ ਮੈਨੂੰ ਕੋਈ ਹੋਰ ਸੁਣਾ ਦੇ, ਕਛੂਏ ਦੇ ਨਾਲ ਨੂਲ ਮਿਲਦੀ ਹੋਈ।
ਸਕੂਲ 'ਚ ਸੁਣੀ ਹੋਈ ਆ ਤੈਂ। ਅੱਛਾ, ਕਛੂਏ ਤੇ ਬਿੱਛੂ ਦੀ ਸੁਣਾ।
ਇਹ ਤਾਂ ਮੈਂ ਕਦੇ ਸੁਣੀ ਨਹੀਂ ਹੋਈ। ਚੱਲ ਇਹ ਤੂੰ ਸੁਣਾ ਦੇ ਅੱਜ ਮੈਨੂੰ।
ਹਾਂ।
ਇਹ ਸੁਣਾ ਦੇ।
ਚੱਲ ਆ ਜਾ ਫਿਰ, ਪੈ। ਪੈ ਕੇ ਨਾਲੇ ਮੈਂ ਤੇਰਾ ਸਿਰ ਕੁੱਟੂ, ਨਾਲੇ ਮੈਂ ਤੈਨੂੰ ਕੱਛੂ ਤੇ ਬਿੱਛੂ ਦੀ ਕਹਾਣੀ ਸੁਣਾਊਂ ਮੇਰੇ ਪੁੱਤ ਨੂੰ। ਆਏ, ਇੱਕ ਤਾਂ ਮੇਰੀ ਢੂਈ ਦੁਖਦੀ ਆ ਪੁੱਤ। ਹਾਂ। ਸੁਣਾਵਾਂ ਪੁੱਤ? ਇੱਕ ਨਾ ਭਾਈ ਬਿੱਛੂ ਤੀਗਾ। ਇੱਕ ਬਿੱਛੂ ਤੀ, ਇੱਕ ਕੱਛੂ ਤੀਗਾ। ਕੱਛੂ ਕੰਮਾ ਇਹੋ ਜਿਹਾ, ਜਿਹੋ ਜਿਹਾ ਤੂੰ ਚੱਕੀ ਫਿਰਦੀ ਆ।
ਹਾਂ।
ਹੈਂ? ਭਾਈ ਇਹ ਨਾ ਪੂਰੇ ਫਰੈਂਡ ਸੀਗੇ, ਦੋਸਤ ਪੱਕੇ।
ਪੱਕੇ?
ਹਾਂ।
ਜਿਵੇਂ ਆਪਣੀ ਦੋਸਤੀ ਆ।
ਹਾਂ, ਜਿਵੇਂ ਆਪਣੀ ਦਾਦੀ ਪੋਤੀ ਦੀ ਆ, ਉਵੇਂ। ਭਾਈ ਉਹ ਨਾ ਪੂਰੇ ਪੱਕੇ ਦੋਸਤ ਤੇ। ਜਦੋਂ ਦੋਸਤ ਤੇ ਉਹ ਨਦੀ ਦੇ ਕਿਨਾਰੇ ਰਹਿੰਦੇ ਤੇ ਦੋਨੇ। ਇੱਕ ਦਿਨ ਬਿੱਛੂ ਨੇ ਕੀ ਕਰਿਆ, ਨਾਲੇ ਜਮੀ ਛੋਟੀ ਜਿਹੀ ਸੁਣਾਊਂ ਪੁੱਤ, ਸੁਣਦੇ ਸੁਣਦੇ ਨੀਂਦ ਆ ਜੂ ਤੈਨੂੰ, ਦੇਖੀਂ। ਇੱਕ ਦਿਨ ਭਾਈ ਬਿੱਛੂ ਨੇ ਤੇ ਕੱਛੂ, ਜਿਹੜਾ ਬਿੱਛੂ ਤੀ ਉਹ ਕਹਿੰਦਾ ਕੱਛੂ ਨੂੰ, ਕਹਿੰਦਾ ਵੀ ਮੈਂ ਨਦੀ ਤੋਂ ਪਾਰ ਜਾਣਾ ਹੈ, ਵੀ ਤੂੰ ਮੇਰਾ ਦੋਸਤ ਆ, ਮੈਨੂੰ ਨਦੀ ਪਾਰ ਕਰਾ ਦੇ। ਉਹ ਕਹਿੰਦਾ ਕੋਈ ਗੱਲ ਨਹੀਂ, ਇਹਨੂੰ ਐ ਨਾ ਫੜ ਪੁੱਤ, ਸਿੱਧਾ ਫੜ। ਹਾਂ, ਮੇਰਾ ਸ਼ੇਰ। ਉਹ ਕਹਿੰਦਾ ਵੀ ਮੈਨੂੰ ਨਦੀ ਪਾਰ ਕਰਾ ਦੇ, ਮੈਂ ਵੀ ਜਿਹੜੀ ਹੈਗੀ ਆਪਦੇ ਭੋਜਨ ਦੀ ਭਾਲ ਚ ਉੱਧਰ ਜਾਣਾ ਨਦੀ ਦੇ ਪਾਰ। ਕੱਛੂ ਤਾਂ ਮੰਨ ਗਿਆ, ਕਹਿੰਦਾ ਹਾਂ ਮੈਂ ਕਰਾ ਦੇਣਾ ਨਦੀ ਪਾਰ, ਤਾਂ ਕੀ ਆ, ਮੈਂ ਤਾਂ ਪਾਣੀ 'ਚ ਰਹਿਣਾ। ਤੇ ਕਹਿੰਦਾ ਚੰਗਾ ਲੈ ਤੂੰ ਬੈਠ ਮੇਰੀ ਪਿੱਠ ਤੇ, ਚੱਲਦੇ ਆਂ ਆਪਾਂ। ਚੱਲ।
ਉਰੇ?
ਹਾਂ, ਇੱਥੇ, ਇੱਥੇ ਉੱਪਰ ਢੂਹੀ ਤੇ, ਪਿੱਠ ਤੇ ਲਾ ਲਾ ਢੂਹੀ ਤੇ। ਉਹ ਕਹਿੰਦਾ ਤੂੰ ਬੈਠ ਜਾ ਢੂਹੀ ਤੇ, ਬਿੱਛੂ ਨੂੰ ਕਹਿੰਦਾ, ਕਹਿੰਦਾ ਚੰਗਾ ਬੈਠ ਜਾਨਾ। ਜਦੋਂ ਭਾਈ ਉਹ ਨਦੀ ਪਾਰ ਕਰਾਉਣ ਲੱਗਿਆ ਉਹਨੂੰ, ਜਿਹੜਾ ਬਿੱਛੂ ਤੀ ਉਹਨੇ ਤਾਂ ਕੱਛੂ ਦੇ ਡੰਗ ਮਾਰਿਆ।
ਕਿਹਨੇ ਦਾਦੀ?
ਬਿੱਛੂ ਨੇ ਕੱਛੂ ਦੇ।
ਕੱਛੂ ਦੇ।
ਕੱਛੂ ਦੀ ਢੂਹੀ 'ਚ ਡੰਗ ਮਾਰਿਆ, ਮਤਲਬ ਉਹਨੂੰ ਕੱਟ ਲਿਆ।
ਕਿਉਂ ਦਾਦੀ?
ਪੁੱਤ, ਬਿੱਛੂ ਹੈ ਜਿਹੜਾ, ਉਹਦੀ ਕੱਟ ਲੈਂਦਾ ਅਗਲੇ ਨੂੰ। ਤੈਨੂੰ ਦੱਸਦੀ ਆ ਵੀ ਕਿਉਂ ਕੱਟ ਲਿਆ। ਚੱਲ, ਕੱਛੂ ਉਹਨੂੰ ਕਹਿੰਦਾ, ਬਿੱਛੂ ਮਿੱਤਰ, ਆ ਕੀ ਕੀਤਾ ਤੂੰ, ਮੈਨੂੰ ਕੱਟ ਲਿਆ? ਤੇ ਉਹ ਕਹਿੰਦਾ, ਕੀ ਕਰਾਂ, ਮੈਂ ਆਦਤ ਤੋਂ ਮਜਬੂਰ ਆ। ਬਿੱਛੂ ਆਦਤ ਤੋਂ ਮਜਬੂਰ ਆ, ਉਹ ਹਮੇਸ਼ਾ ਹਰੇਕ ਨੂੰ ਕੱਟ ਲੈਂਦਾ। ਤੇ ਭਾਈ ਚਲੋ, ਕਹਿੰਦਾ ਠੀਕ ਆ, ਕੋਈ ਗੱਲ ਨਹੀਂ ਜੇ ਤੈਂ ਕੱਟ ਲਿਆ। ਅੱਗੋਂ ਕੱਛੂ ਕਿਹੜਾ ਘੱਟ ਸੀ, ਕੱਛੂ ਨੇ ਸੋਚਿਆ ਵੀ ਇਹਨੂੰ ਸਬਕ ਸਿਖਾਵਾਂ। ਜਦੋਂ ਅੱਗੇ ਜਾ ਕੇ ਕੱਛੂ ਨੇ ਤਾਂ ਕੀ ਕੀਤਾ ਭਾਈ, ਉਹ ਤਾਂ ਨਦੀ 'ਚ ਡੁਬਕੀ ਮਾਰਨ ਲੱਗ ਗਿਆ।
ਕੌਣ?
ਕੱਛੂ। ਕੱਛੂ। ਜਦੋਂ ਉਹਨੇ ਡੁਬਕੀ ਲਾਤੀ ਵਿੱਚ, ਤੇ ਬਿੱਛੂ ਕਹਿੰਦਾ, ਕੱਛੂ ਦੋਸਤਾ, ਕੀ ਕਰੀ ਜਾਂਦਾ? ਉਹ ਕਹਿੰਦਾ ਵੀ ਮੈਂ ਵੀ ਆਦਤ ਤੋਂ ਮਜਬੂਰ ਆ, ਮੈਨੂੰ ਵੀ ਪਾਣੀ 'ਚ ਜਿਹੜੀ ਡੁਬਕੀ ਮਾਰਨ ਦੀ ਆਦਤ ਪੈ ਰਹੀ ਹੈ, ਵੀ ਮੈਂ ਬਾਰ-ਬਾਰ ਡੁਬਕੀ ਮਾਰਦਾ ਪਾਣੀ 'ਚ। ਉਹ ਕਹਿੰਦਾ ਵੀ ਐਵੇਂ ਤਾਂ ਫਿਰ ਮੈਂ ਮਰ ਜਾਊਂਗਾ। ਉਹ ਕਹਿੰਦਾ, ਫਿਰ ਹੁਣ ਮੈਂ ਕੀ ਕਰਾਂ, ਜੇ ਤੂੰ ਮਰ ਜਾਏਗਾ, ਤੇਰੇ ਡੰਗ ਨਾਲ ਵੀ ਤਾਂ ਮੈਂ ਮਰ ਸਕਦਾ। ਤਾਂ ਫਿਰ ਉਹਨੇ ਉਹਨੂੰ ਸਬਕ ਸਿਖਾਇਆ ਤੇ ਜਿਹੜਾ ਬਿੱਛੂ ਨੇ ਮੁੜ ਕੇ ਉਹਨੂੰ ਕੱਛੂ ਨੂੰ ਕੱਟਿਆ ਨਹੀਂ ਹੈਗਾ।
ਅੱਛਾ।
ਹਾਂ, ਤੇ ਫਿਰ ਉਹ ਜਿਹੜਾ ਹੈਗਾ, ਇਸ ਜਿਹੜੀ ਕਹਾਣੀ ਤੋਂ ਕੀ ਆਪਾਂ ਨੂੰ ਸਿੱਖਿਆ ਪ੍ਰਾਪਤ ਹੁੰਦੀ ਹੈ? ਜੈਸੇ ਕੋ ਤੈਸਾ, ਜੈਸੇ ਕੋ ਤੈਸਾ।
ਤੈਸਾ।
ਤੂੰ ਬਾਸੀਆਂ ਕਾਹਤੋਂ ਲਈ ਜਾਂਦੀ ਆ? ਨੀਂਦ ਆਉਂਦੀ ਆ ਹੁਣ ਤੈਨੂੰ? ਚੱਲ, ਜੈਸੇ ਕੋ ਤੈਸਾ ਕਹਾਣੀ ਬਣ ਗਈ। ਦੇਖ ਲੈ, ਐ ਜੈਸੇ ਤਾਂ ਹੀ ਨਾ, ਨਾਲੇ ਉਹ ਲੜਿਆ ਨੀ ਉਹਦੇ ਨਾਲ, ਨਾਲੇ ਭਿੜਿਆ ਨੀ, ਬਿਨਾਂ ਲੜੇ ਭਿੜੇ ਦੇਖ ਲੈ ਉਹਨੂੰ ਸਬਕ ਸਿਖਾ ਗਿਆ। ਅੱਜ ਕੱਲ ਤਾਂ ਲੋਕ ਮਿੰਟ 'ਚ ਲੜ ਪੈਂਦੇ ਨੇ ਪੁੱਤ, ਮਾੜੀ ਜਿਹੀ ਗੱਲ ਹੋਵੇ, ਸਬਰ ਨੀ ਰੱਖਦੇ ਹੈਗੇ ਵੀ ਚੱਲ ਸਬਰ ਆਊਗਾ, ਪਰਮਾਤਮਾ ਕਰੂਗਾ, ਵੀ ਆਪਾਂ ਉਦਣ ਕੋਈ ਨਾ ਕੋਈ ਗੱਲ ਕਰ ਲਾਂਗੇ, ਹਨਾ। ਨਾ, ਹੁਣ ਤਾਂ ਮਾੜੀ ਮਾੜੀ ਗੱਲ ਪਿੱਛੇ ਲੜ ਪੈਂਦੇ ਨੇਗੇ। ਕੱਲ ਪਰਸੋਂ ਤੇਰਾ ਡੈਡੀ ਤੇ ਤੇਰਾ ਚਾਚੂ ਵੀ ਲੜ ਰਹੇ ਤੇਗੇ, ਪਤਾ ਨੀ ਕਾਹਦੇ ਪਿੱਛੇ, ਵੀ ਤਾਂ ਤੇਰਾ ਚਾਚਾ ਮਾੜੀ ਸੰਗਤ 'ਚ ਬਾਹਲਾ ਫਿਰਦਾ ਹੈਗਾ। ਹੋਰ ਤੈਨੂੰ ਮਾੜੀ ਸੰਗਤ ਦੀ ਕਹਾਣੀ ਸੁਣਾਵਾਂ? ਲੈ, ਤੂੰ ਤਾਂ ਸੌਂਨੀ ਆ। ਚੱਲ ਫੇਰ ਕੱਲ ਨੂੰ ਸੁਣਾਉਂਗੀ ਮਾੜੀ ਸੰਗਤ ਦੀ ਕਹਾਣੀ ਤਾਂ ਤੈਨੂੰ, ਚੰਗਾ ਪੁੱਤ?
ਠੀਕ ਆ।
ਹਾਂ, ਹੁਣ ਤੂੰ ਸੌ ਜਾ, ਸੌ ਜਾ। ਓ ਲੈ, ਮੈਂ ਲਾਈਟ ਜੀ ਆ ਬੰਦ ਕਰ ਦਵਾਂ ਇਹਨੂੰ, ਫਿਰ ਉਹ ਹੁੰਦਾ। ਖੜ ਜਾ, ਮੱਛਰ ਆਉਂਦਾ ਪੁੱਤ ਲਾਈਟ ਤੇ, ਤਾਂ ਹੀ ਤਾਂ ਮੈਂ ਕਹਿੰਦੀ ਸੀ ਤੈਨੂੰ ਵੀ ਲਾਈਟ ਕਾਹਨੂੰ ਲਿਆਈ, ਉਰੇ ਤਾਂ ਬਾਹਲਾ ਮੱਛਰ ਆਉਂਦਾ। ਆ ਦੇਖ ਕਿੰਨਾ ਉੱਤੇ ਡਿੱਗਣ ਲੱਗ ਜੂਗਾ, ਆਪਾਂ ਮੱਛਰਦਾਨੀ ਨੀ ਲਾਈ। ਚੱਲ ਲੈ, ਮੈਂ ਇੰਨੇ ਆਹ ਕਰਦਾ, ਤੂੰ ਪੈ ਜਾ, ਪੈ ਜਾ।